ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਨਵੀਂ ਐਜੂਕੇਸ਼ਨ ਪਾਲਿਸੀ ਦੀ ਗੱਲ ਕਰ ਰਹੇ ਸੀ। ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਇੱਕ ਸਕੀਮ ਹੈ ਪੀਐਮ ਸ਼੍ਰੀ, ਜਿਹਨੂੰ ਕਿ ਅਸੀਂ Prime Minister Rising India School ਯੋਜਨਾ ਕਹਿ ਦਿੰਦੇ ਆ। ਔਰ ਉਸ ਸਕੀਮ ਦੇ ਵਿੱਚ ਇਹਨਾਂ ਨੇ 2024-25 ਦੇ ਵਾਸਤੇ ਇਹਨਾਂ ਨੇ 209.46 ਕਰੋੜ ਰੁਪਏ ਇਹਨਾਂ ਨੂੰ ਸੈਂਟਰ ਸਰਕਾਰ ਤੋਂ ਮਿਲੇ, ਜਿਹੜੇ ਕਿ 60-40 ਦੀ ਰੇਸ਼ੋ ਵਾਸਤੇ ਹੁੰਦੇ ਨੇ। ਅਪਗ੍ਰੇਡ ਕਰਨ ਵਾਸਤੇ 233 ਸਕੂਲਾਂ ਦਾ ਜਿਹੜਾ ਹੈਗਾ ਇਨਫਰਾਸਟ੍ਰਕਚਰ ਅਪਗ੍ਰੇਡ ਕਰਨ ਵਾਸਤੇ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਕੀ ਇਹਨਾਂ ਦਾ ਨਵੀਂ ਐਜੂਕੇਸ਼ਨ ਪਾਲਿਸੀ ਨੂੰ ਅਡਾਪਟ ਕਰਨਾ, ਜਦ ਕਿ ਕੋਈ ਵੀ ਸੈਕੂਲਰ ਸਟੇਟ ਜਿਹੜੀ ਹੈਗੀ ਹੈ ਉਹ ਉਸ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਾ ਨਹੀਂ ਰਹੀ। ਜਾਣ ਦਾ ਮੰਤਵ ਹੀ ਇਹ ਤਾਂ ਨਹੀਂ ਵੀ ਅਸੀਂ ਸਿਰਫ ਨੀਂਹ ਪੱਥਰ ਰੱਖਣ ਵਾਸਤੇ ਜਾਂ ਆਪਣੀ ਭਲ ਬਣਾਉਣ ਵਾਸਤੇ ਜਾਂ ਆਪਣਾ ਇੱਕ ਨੈਰੇਟਿਵ ਬਣਾਉਣ ਵਾਸਤੇ ਅਸੀਂ ਜਿਹੜੇ ਹੈਗੇ ਉਹ ਫੰਡ ਲੈ ਲਈਏ ਤੇ ਫੰਡ ਲੈ ਕੇ ਯੂਟਿਲਾਈਜ਼ ਕਰ ਲਈਏ ਤੇ ਪੰਜਾਬ ਦੇ ਹਿੱਤ, ਪੰਜਾਬੀਅਤ ਦੇ ਹਿੱਤ ਤੇ ਪੰਜਾਬ ਦੀ ਆਉਣ ਵਾਲੀਆਂ ਨਸਲਾਂ ਦੇ ਹਿੱਤ ਚਾਹੇ ਜਾਣ ਖੂਹ ਖਾਤੇ, ਪਰ ਇਹਨਾਂ ਨੂੰ ਜਿਹੜਾ ਹੈਗਾ ਇਸ ਵਾਸਤੇ ਤਾਂ ਨਹੀਂ ਕਿਤੇ ਇਹ ਕੀਤਾ। ਇਹ ਸੋਚਣ ਵਾਲੀ ਗੱਲ ਹੈ। ਇਹ ਫੈਸਲਾ ਲੋਕੋ ਆਪਾਂ ਖੁਦ ਕਰਨਾ ਹੈ ਔਰ ਇਹਤੇ ਵਿਚਾਰ ਕਰਨਾ ਹੈ। ਧੰਨਵਾਦ।